ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਆਰ ਨੇਤ। ਸੋ ਪੰਜਵਾਂ ਜਿਹੜਾ ਵਿਸ਼ਾਲ ਕਬੱਡੀ ਕੱਪ ਹੈ, ਸੋ ਆਪਾਂ ਪਿੰਡ ਸਿਹਾਲ ਦੇ ਵਿੱਚ ਹੋਣ ਜਾ ਰਿਹਾ ਜੀ 1 ਫਰਵਰੀ ਨੂੰ। ਸੋ ਹਰ ਸਾਲ ਵਾਂਗੂ ਜਿਵੇਂ ਤੁਸੀਂ ਇਸ ਕਬੱਡੀ ਕੱਪ ਨੂੰ ਬਹੁਤ ਪਿਆਰ ਦਿੰਦੇ ਹੋ, ਕਿਉਂਕਿ ਬਹੁਤ ਸਾਰੇ ਡਾਕਟਰ ਮੱਗਰ ਹੋਰ, ਸੋ ਚਮਕੌਰ ਯੂਕੇ, ਸਾਰੇ ਭਰਾਵਾਂ ਨਾਲ ਜਿੰਨੇ ਸਾਰੇ ਖੜੇ ਆ, ਸਾਰੇ ਭਰਾ, ਸਾਰਿਆਂ ਦੇ ਬਹੁਤ ਵੱਡੇ ਸਹਿਯੋਗ ਆ। ਬਾਕੀ ਤੁਹਾਡੇ ਪਿਆਰ ਸਦਕਾ ਇਹ ਕਬੱਡੀ ਕੱਪ ਜਿਹੜਾ ਵੱਡਾ ਹੋਇਆ। ਸੋ ਅਸੀਂ ਇਹੀ ਦਿਲੀ ਇੱਛਾ ਰੱਖਦੇ ਹਾਂ ਵੀ ਇਸ ਕੱਪ ਨੂੰ ਹੋਰ ਵੱਡਾ ਕਰੋ ਤੇ ਤੁਹਾਡੇ ਪਿਆਰ ਦੀ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। 1 ਫਰਵਰੀ ਨੂੰ ਪਿੰਡ ਸਿਹਾਲ ਦੇ ਵਿੱਚ ਸਾਰੇ ਪਹੁੰਚਿਓ ਤੇ ਮੈਂ ਵੀ ਆਪਣਾ ਖੁੱਲ੍ਹਾ ਅਖਾੜਾ ਲੈ ਕੇ ਪਹੁੰਚਣਾ। ਸੋ ਬਾਕੀ ਗੱਲ ਆਪਣਾ ਡਾਕਟਰ ਮੱਗਰ, ਸੋ ਸਾਰੇ ਭਰਾਵਾਂ ਦਾ, ਕਿਉਂਕਿ ਡਿਟੇਲ ਦੇ ਵਿੱਚ ਬਾਈ ਨੂੰ ਨਾਮ ਪਤਾ।
ਠੀਕ ਹੈ ਜੀ।
ਅੱਜ ਪੋਸਟਰ ਰਿਲੀਜ਼ ਕਰਨ ਪਹੁੰਚੇ ਜੀ ਆ ਰਹੇ ਜੀ?
ਹਾਂਜੀ ਹਾਂਜੀ, ਇਹ ਮੈਂ ਤੁਹਾਨੂੰ ਦੱਸਦਾ, ਇੱਥੇ ਮੈਂ ਇਕੱਲਾ ਮਤਲਬ ਆਰਟਿਸਟ ਬਣ ਕੇ ਨਹੀਂ ਇੱਥੇ ਆਉਂਦਾ, ਕਿਉਂਕਿ ਮੈਂ ਭਰਾਵਾਂ ਵਾਂਗੂ ਆਪਣੇ ਪਹਿਲੇ ਦਿਨੋਂ ਬਾਈ ਹੋਰ ਭਰਾਵਾਂ ਵਾਂਗੂ ਇਹਨਾਂ ਨਾਲ ਵਿਚਰੀਦਾ। ਸੋ ਹੁਣ ਤਾਂ ਇਹ ਲੱਗਦਾ ਵੀ ਮੈਂ ਵੀ ਬਸ ਇਸ ਕਬੱਡੀ ਕੱਪ ਦੇ ਵਿੱਚ ਹਿੱਸੇਦਾਰ ਹੁੰਦਾ ਜਿਵੇਂ ਸਾਰਾ। ਸੋ ਮੇਰਾ ਫਰਜ਼ ਬਣਦਾ ਤੇ ਬਾਕੀ ਸਾਰੇ ਪਹੁੰਚੋ 1 ਫਰਵਰੀ ਨੂੰ, ਸਾਰੇ ਰਲ ਮਿਲ ਕੇ ਆਪਾਂ ਰੌਣਕਾਂ ਲਾਵਾਂਗੇ, ਜਿਵੇਂ ਪਿਛਲੀ ਵਾਰੀ ਬਹੁਤ ਪਿਆਰ ਦਿੱਤਾ। ਤੇ ਬਾਕੀ ਸਿਹਾਲ ਵਾਲੇ ਕਹਿੰਦੇ ਵੀ ਜਿੰਨੇ ਕੱਪ ਹੋਣੇ, ਕਹਿੰਦੇ ਹੁਣ ਸ਼ੋਅ ਵਾਲੀ ਡਿਊਟੀ ਤੇਰੀ ਹੋਈ ਆ।
ਅੱਜ ਬਾਈ ਆਰ ਨੇਤ ਹੋਰੀਂ ਪਹੁੰਚੇ ਨੇ, ਪੋਸਟਰ ਰਿਲੀਜ਼ ਕੀਤਾ ਗਿਆ ਔਰ ਖੇਡ ਜਗਤ ਜਿਹੜੇ ਖੇਡ ਪ੍ਰੇਮੀ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਪੂਰੀ ਉਰੇ ਵੀ ਸਿਹਾਲ ਵਿੱਚ ਪੰਜਵਾਂ ਜਿਹੜਾ ਕਬੱਡੀ ਕੱਪ ਹੈ, ਹਰ ਸਾਲ ਦੀ ਤਰ੍ਹਾਂ ਵਧੀਆ ਕਰਵਾਇਆ ਜਾ ਰਿਹਾ, ਸਾਰੇ ਵੱਡੇ ਪਲੇਅਰ ਖੇਡਣਗੇ। ਬਾਕੀ ਜਿਹੜਾ ਬਾਈ ਆਰ ਨੇਤ ਦਾ ਇਹ ਤਾਂ ਆਪਦੀ ਪ੍ਰੋਗਰਾਮ ਹੈ, ਹੁਣ ਆਰਟਿਸਟ ਤੌਰ ਤੇ ਨਹੀਂ, ਇੱਕ ਭਾਈ ਤੌਰ ਤੇ ਇਹਨਾਂ ਦੇ ਕਲੱਬ ਦਾ ਮੈਂਬਰ ਹੈ ਸਾਡਾ।
ਬਿਲਕੁਲ ਬਿਲਕੁਲ।
ਦਿੱਲੀ ਆਉਂਦਾ ਹੈ, ਪਹਿਲੀ ਵਾਰ ਇਹ ਪੋਸਟਰ ਰਿਲੀਜ਼ ਆਪਣੀ ਕਰਦੇ ਨੇ, ਨਹੀਂ ਆਪ ਕਰਾ ਕੇ ਆਉਣਾ ਪੈਂਦਾ। ਬਿਲਕੁਲ। ਇੱਕ ਪਿਆਰ ਹੈ ਤਾਂ ਬਾਈ ਸਾਡੇ ਲਵੇ ਪਹੁੰਚਦਾ ਹੈ।
ਹੁਣ ਨਹੀਂ ਇੰਨੇ ਬੰਦੇ ਨਾ ਆਉਂਦੇ ਤਾਂ ਚੱਕ ਲਿਆਉਂਦੇ। ਹੁਣ ਕੱਖ ਵੱਟ ਦਾ ਕਬੱਡੀ ਕੱਪ ਜਿੰਨਾ ਅੱਜ ਹੀ ਕਰ ਰੱਖਿਆ ਮੱਗਰ ਡਾਕਟਰ ਨੇ।